ਉਹ ਵੀ ਆਪਣੇ ਕੋਲੇ ਪਹੁੰਚੇ ਨੇ। ਇੱਧਰ 65 ਕਿਲੋ ਦਾ ਚੱਲਦਾ ਹੋਇਆ ਸੈਮੀਫਾਈਨਲ ਮੁਕਾਬਲਾ ਹੈ ਦਾ ਚੱਲਦਾ ਹੋਇਆ ਮੁਕਾਬਲਾ। ਸਾਹਮਣੇ ਕਿ ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋ ਹੱਬਦੇ, ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਭੱਜਦੇ। ਬਲਹਾਰੇ ਮੈਂ ਜਾਵਾਂ ਜਿਹਨੇ ਕਾਢ ਉਹਦੀ ਕੱਢੀ, ਯਾਰੋ ਖੇਡਣੀ ਕਬੱਡੀ, ਯਾਰੋ ਖੇਡਣੀ ਕਬੱਡੀ। ਕਬੱਡੀ ਖੇਡਣ ਦੇ ਸ਼ੌਕੀਨ ਵੀ ਪਹੁੰਚੇ ਨੇ, ਕਬੱਡੀ ਨੂੰ ਦੇਖਣ ਵਾਲੇ ਵੀ ਪਹੁੰਚੇ ਨੇ। ਕੋਈ ਮੇਰੇ ਵੀਰੋ ਕਿ ਕਈਆਂ ਖੇਡ ਛੱਡੀ, ਕਈਆਂ ਖੇਡੀ, ਕੋਈ ਹਟ ਕੇ ਕੋਚ ਬਣ ਜਾਂਦਾ ਹੈ। ਛਿੰਦਾ ਵੀਰ ਗੋਮਤੀ ਤੋਂ ਆਪਣੇ ਘਰੇ ਪਹੁੰਚ ਜਾਵੇ, ਉਹਨਾਂ ਨੂੰ ਉੱਥੇ ਕੋਈ ਸੱਜਣ ਮਿਲਣ ਦੇ ਲਈ ਆਏ ਨੇ। ਛਿੰਦਾ ਗੋਮਤੀ ਵਾਲਾ, ਆਓ ਸਾਹਮਣੇ ਲੱਗਾ ਹੋਇਆ ਡਾਢਾ ਜਿਹਾ ਜੱਫਾ ਇਹਨਾਂ ਗੱਭਰੂਆਂ ਦਾ। ਬਾਈ ਵਾਹ, ਖਿੱਚਾ ਤੂੰ ਜਾਰੀ, ਬਾਈ ਵਾਹ। ਚੱਲ ਬਿਸ਼ਕੀਨਾ, ਪੈਂਦੀ ਹੋਈ ਕਬੱਡੀ। ਇੱਕ ਪਾਸੇ ਮਲੂਕੇ ਵਾਲੇ ਗੱਭਰੂ ਨੇ, ਦੂਜੇ ਪਾਸੇ ਤੁੰਗਵਾਲੀ ਹੈ। ਬਾਈ ਵਾਹ। ਸ਼੍ਰੀ ਹਰਗੋਬਿੰਦ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਜ਼ਿਲ੍ਹਾ ਬਠਿੰਡਾ ਦੀ ਕੁੱਖ ਵਿੱਚ ਵਸਿਆ ਪਿੰਡ ਗੁੰਮਟੀ ਦੀ ਧਰਤੀ ਤੇ ਅੱਜ ਬਹਾਰਾਂ ਨੇ, ਮੇਲਾ ਲੱਗਿਆ ਹੋਇਆ ਹੈ ਕਿ ਅੱਜ ਲੱਖ ਲੱਖ ਦੀ ਕਬੱਡੀ ਜਿੱਥੇ ਇੱਥੇ ਗਰਾਊਂਡਾਂ ਦੇ ਵਿੱਚ ਪੈਣੀ ਹੈ। ਮੇਰੇ ਮਿੱਤਰੋ, ਬੜੀਆਂ ਤਕੜੀਆਂ ਕਬੱਡੀਆਂ ਜਿੱਦਾਂ ਤੁਸੀਂ ਮੋਗੇ ਦੀ ਧਰਤੀ ਤੇ ਤੱਕੀਆਂ ਨੇ, ਬਾਘਾ ਪੁਰਾਣਾ ਦੀ ਧਰਤੀ ਤੇ ਤੱਕੀਆਂ ਨੇ, ਅੱਜ ਜ਼ਿਲ੍ਹਾ ਬਠਿੰਡਾ ਦੀ ਧਰਤੀ ਤੇ ਬੜੀਆਂ ਤਕੜੀਆਂ ਕਬੱਡੀਆਂ ਪੈ ਰਹੀਆਂ ਨੇ। ਉਧਰ 65 ਕਿਲੋ ਦਾ ਸੈਮੀਫਾਈਨਲ ਮੁਕਾਬਲਾ ਚੱਲਦਾ ਹੋਇਆ ਹੈ ਮਲੂਕਾ ਤੇ ਤੁੰਗਵਾਲੀ ਦੀਆਂ ਟੀਮਾਂ ਦੇ ਵਿਚਕਾਰ। ਉਧਰ ਪੈਂਦੀ ਹੋਈ ਕਬੱਡੀ ਤੇ ਅਗਲੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਭੁੰਦੜ ਤੇ ਸਹਿਣਾ ਉਹ ਵੀ ਸੱਜਣ ਤਿਆਰ ਰਹਿਣ। ਬਾਈ ਵਾਹ।
ਓਪਨ ਦਾ ਵੀ ਬੋਲਦੇ ਜੰਡਾਂ ਵਾਲਾ ਤੇ।
ਕਿ ਬਾਬਾ ਹਰਨੇਕ ਸਿੰਘ ਜੀ ਦੋਹਾਂ ਟੀਮਾਂ ਨੂੰ 20-20 ਰੁਪਈਆਂ ਦਾ ਮਾਣ ਦਿੰਦੇ ਨੇ। ਧੰਨਵਾਦ ਹੈ ਜੀ ਬਾਬਾ ਜੀ, ਤੁਸੀਂ ਸਵੇਰ ਤੋਂ ਨੋਟਾਂ ਦੀ ਵਰਖਾ ਕਰ ਰਹੇ ਹੋ।
ਓਏ, ਗਰਾਊਂਡ ਖਾਲੀ ਹੋ ਜੂ, ਜੰਡਾਂ ਵਾਲਾ ਤੇ ਸੈਦੋ ਬੋਲ ਬਸ।
ਹੈ ਜੀ।
ਬੋਲਦੇ ਜੰਡਾਂ ਵਾਲਾ ਤੇ।
ਜੰਡਾਂ ਵਾਲਾ ਤੇ ਸੈਦੋ ਜੀ ਕੁੰਡੀਆਂ ਦੇ ਸਿੰਗ ਫਸ ਚੁੱਕੇ ਆ ਮਿੱਤਰੋ। ਬਿਲਕੁਲ ਸਾਹ ਰੋਕ ਕੇ ਦੇਖਣ ਵਾਲਾ ਮੁਕਾਬਲਾ। ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ। ਬਈ ਵਾਹ, ਬਈ ਵਾਹ। ਤੌਲਾ ਤੇ ਤਾਫੇ ਸਾਹਮਣੇ, ਇੱਕ ਪਾਸੇ ਮਲੂਕਾ, ਦੂਜੇ ਪਾਸੇ ਤੁੰਗਵਾਲੀ ਹੈ। ਆ ਮਲੂਕੇ ਵਾਲਾ ਕਹਿੰਦਾ ਤੈਨੂੰ ਡੱਕ ਲੈਣਾ ਹੈ, ਤੁੰਗਵਾਲੀਆ ਕਹਿੰਦਾ ਅਸੀਂ ਉੱਡ ਜਾਣਾ ਹੈ। ਬਈ ਵਾਹ, ਚੱਲਦਾ ਹੋਇਆ ਮੁਕਾਬਲਾ ਹੈ। ਇਹ ਮੇਰੇ ਵੀਰੋ ਕੰਧਾਂ ਨੂੰ ਵੀ ਸ਼ੇਰ, ਖੇਡ ਨਾ ਖੇਡ ਮੈਦਾਨਾਂ ਨੂੰ ਵੀ ਸ਼ੇਰ। ਪੈਂਦੀ ਹੋਈ ਕਬੱਡੀ, ਪਹਿਲਾ ਮੁਕਾਬਲਾ ਜੰਡਾਂ ਵਾਲਾ ਤੇ ਸੈਦੋ ਕੇ।
ਚੜੈਕ ਨੇ ਖੇਡਣਾ ਭਗਤ ਏ ਦੇ ਨਾਲ ਜੰਗੀਆਣਾ ਤੇ ਜਲਾਲ ਏ। ਮਿੱਤਰੋ, ਧਰਤੀ ਤੇ ਬੜੀਆਂ ਤਕੜੀਆਂ ਕਬੱਡੀਆਂ ਪੈਣ ਜਾ ਰਹੀਆਂ ਨੇ। 28, 29, 30 ਨੂੰ ਮਿੱਤਰੋ ਬੜੀਆਂ ਤਕੜੀਆਂ ਕਬੱਡੀਆਂ ਨੇ, ਜਿੱਥੇ ਮਾਨਾਂ ਸਨਮਾਨਾਂ ਦੀ ਗੱਲ ਬਾਈ ਜਸਵੀਰ ਫੌਜੀ ਉਹਨਾਂ ਦੀ ਹੋ ਜਾਣੀ ਹੈ। 27, 28, 30 ਨੂੰ ਕਬੱਡੀਆਂ ਜੰਗੀਆਂ ਦੀ ਧਰਤੀ ਤੇ ਪੈਣ ਜਾ ਰਹੀਆਂ ਨੇ। ਜਿੱਦਾਂ ਤੁਸੀਂ ਅੱਜ ਇੱਥੇ ਤੱਕ ਰਹੇ ਹੋ, ਉਹ ਤਾਂ ਹੀ ਕਬੱਡੀ ਦੇ ਨਜ਼ਾਰੇ ਉੱਥੇ ਮਿਲਦੇ ਆ। ਚੱਲ ਬਿਸ਼ਕੀਨਾ, ਇਧਰ ਪਾਈ ਹੋਈ ਕਬੱਡੀ ਇਸ ਗੱਭਰੂ ਦੀ। ਬਾਈ ਵਾਹ। ਓਪਨ ਮੁਕਾਬਲੇ ਦੇ ਲਈ ਜੰਡਵਾਲਾ ਤੇ ਸੈਦੋਕੇ, ਚੜੈਕ ਤੇ ਭਗਤਾ ਏ, ਜੰਗੇ ਵਾਲਾ ਤੇ ਜਲਾਲ ਏ। ਜਿੰਨੀਆਂ ਵੀ ਟੀਮਾਂ ਨੂੰ ਅਸੀਂ ਅਨਾਉਂਸ ਕਰ ਰਹੇ ਹਾਂ, ਜਲਦੀ ਦੇ ਨਾਲ ਗਰਾਊਂਡਾਂ ਵੱਲ ਆ ਜਾਓ ਜੀ। ਜਿੰਨੀਆਂ ਵੀ ਟੀਮਾਂ ਨੂੰ ਅਸੀਂ ਅਨਾਉਂਸ ਕਰ ਰਹੇ ਹਾਂ ਤੇ ਗਰਾਊਂਡਾਂ ਵੱਲ ਆ ਜਾਓ ਜੀ। ਲਓ ਜੀ, ਮੁਕਾਬਲਾ ਸਮਾਪਤ ਹੈ। ਆ ਜਾਓ ਜੀ, ਤੁੰਗਵਾਲੀ ਤੇ ਮਲੂਕੇ ਨੂੰ ਵਧਾਈ ਦੇ ਪਾਤਰ ਹੋ ਕੇ ਫਾਈਨਲ ਦੇ ਵਿੱਚ ਪਹੁੰਚ ਚੁੱਕੇ ਹੋ।
12 12।
ਫਾਈਨਲ।